ਪਹਿਲੀ ਗੱਲ ਤਾਂ ਜਿਹੜਾ ਗੁਰਦੁਆਰਾ ਐਕਟ ਹੈ, ਜਿਹਦੇ ਥੱਲੇ ਐਸ ਜੀ ਪੀ ਸੀ ਬਣੀ ਹੈ, ਉਹ ਇੱਕ ਪ੍ਰਬੰਧਕ ਬਾਡੀ ਬਣਾਈ ਹੈ। ਉਹਦੇ 'ਚ ਅਕਾਲ ਤਖਤ ਦੀ ਗੱਲ ਇਹਨਾਂ ਨੇ ਸਪਸ਼ਟ ਕਰਤਾ ਵੀ ਕੋਈ ਹੈ ਨਹੀਂ ਉਸ ਕਿਸਮ ਦੀ, ਵੀ ਅਸੀਂ ਇਹਦੀ ਸਰਵਉੱਚਤਾ ਨੂੰ ਕਿਵੇਂ ਕਾਇਮ ਰੱਖਿਆ ਜਾਵੇ। ਇੱਥੋਂ ਤੱਕ ਬੜੀ ਹੈਰਾਨੀ ਵਾਲੀ ਗੱਲ ਹੁੰਦੀ ਹੈ ਵੀ ਹੁਣ supreme court ਲਈ ਵੀ ਵੱਖਰਾ ਬਜਟ ਹੁੰਦਾ, ਇਹਨਾਂ ਲਈ ਕੋਈ ਬਜਟ ਨਹੀਂ ਹੈ ਹਜੇ ਵੱਖਰਾ। ਇੱਕ ਅਕਾਲ ਤਖਤ ਦਾ ਸੈਕਟਰੀਏਟ ਲਈ ਸਾਰਾ ਇੱਕ ਵੱਖਰਾ ਬਜਟ ਹੋਵੇ, ਉਹਨਾਂ ਲਈ ਇੱਕ ਅਕਾਲ ਤਖਤ ਉਹਨਾਂ ਨੂੰ ਰਿਪੀਲ ਕਰਨਾ ਹੋਵੇ, ਲਾਹੁਣਾ ਹੋਵੇ ਤਾਂ ਜਨਰਲ ਹਾਊਸ ਤੱਕ ਨਹੀਂ ਸਾਡੇ ਬੰਦੇ ਗਏ। ਅੱਜ ਹੀ ਉਹਨਾਂ ਨੇ ਕੱਲ੍ਹ ਇੱਕ ਜੱਜ ਦੇ ਕੋਲੋਂ ਫੜੇ ਗਏ ਹੈ ਕੁਛ ਨੋਟ ਵਗੈਰਾ ਕਈ ਦਿਨ ਪਹਿਲਾਂ, ਤਾਂ ਉਹਨਾਂ ਨੇ ਉਹਦੇ ਉੱਤੇ ਐਕਸ ਚੀਫ justice ਉਹਦੇ 'ਤੇ ਐਕਸ਼ਨ ਲੈ ਰਿਹਾ। ਸਾਡੇ ਤਾਂ ਇਹ ਸਰਵਉੱਚਤਾ ਹੋਵੇ, ਪ੍ਰਭੂ ਸੱਤਾ ਦਾ ਸਿੰਬਲ ਹੋਵੇ, ਸੋਵਰਨਟੀ ਦਾ ਸਿੰਬਲ ਹੋਵੇ, ਉਸ ਨੂੰ ਤੁਸੀਂ ਇਸ ਤਰੀਕੇ ਨਾਲ ਮਿਸਹੈਂਡਲਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਸਵਿੰਦਰ ਸਿੰਘ ਹੋਰਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਉਹਦੀ ਬੈਕਗ੍ਰਾਉਂਡ ਸਾਨੂੰ ਜੋੜਨ ਲਈ ਬੰਨ੍ਹਤੀ ਹੈ ਤੇ ਕਿੱਥੋਂ ਕੁ ਸ਼ੁਰੂ ਕੀਤਾ। ਮੈਂ ਥੋੜ੍ਹਾ ਜਿਹਾ ਇਸ ਇਹਦੇ ਨਾਲ ਕੰਪਲੀਮੈਂਟ ਹੀ ਕਰਨਾ ਚਾਹੂੰ, ਥੋੜ੍ਹਾ ਜਿਹਾ ਐਡ ਕਰਨਾ ਚਾਹੁੰਦਾ। ਉਹ ਇੰਨੀ ਕੁ ਗੱਲ ਪਿੱਛੇ ਤੋਂ, ਤਾਂ ਕਿ ਆਪਾਂ ਇੱਕ ਪਰਸਪੈਕਟਿਵ ਤਿਆਰ ਕਰ ਲਈਏ ਵੀ ਸਿੱਖ ਕਿਸ ਸਥਿਤੀ 'ਚ ਹੈ ਤੇ ਕਿਉਂ ਸਾਨੂੰ ਚਾਹੀਦਾ ਸਾਰਾ ਕੁਛ, ਜਾਂ ਕੁਛ ਹੋਇਆ ਕਿ ਨਹੀਂ ਹੋਇਆ। ਪਿੱਛੇ ਤੋਂ ਅਸੀਂ ਜੇ ਨਾ ਵੀ ਬਹੁਤਾ ਜਾਈਏ ਤਾਂ ਸਾਰੇ ਵਿਦਵਾਨ ਸੱਜਣ ਬੈਠੇ ਆ ਤੇ ਇੰਨਾ ਸਭ ਨੂੰ ਹੀ ਪਤਾ ਵੀ ਛੇਵੇਂ ਪਾਤਸ਼ਾਹ ਨੇ ਅਕਾਲ ਤਖਤ ਦੀ ਸਿਰਜਣਾ ਦਾ ਜਿਹੜਾ ਸਾਰਾ ਪਲੇਟਫਾਰਮ ਬਣਾਇਆ, ਉਹ ਦਿੱਲੀ ਦਰਬਾਰ ਤੋਂ ਉੱਚਾ ਬਣਾਇਆ। ਉਹ ਇੱਕ ਸਿੰਬੋਲਾਈਜ਼ ਕੀਤਾ, ਇੱਕ ਸਿੰਬਲ ਸੀ, ਪ੍ਰਤੀਕ ਸੀ, ਤਾਂ ਕਿ ਅਸੀਂ ਅਸੀਂ ਤੁਹਾਨੂੰ ਨਹੀਂ ਮੰਨਦੇ ਤਾਂ ਅਸੀਂ ਤੁਹਾਡੇ ਤੋਂ ਉੱਚੇ ਹਾਂ। ਇਸ ਗੱਲ ਤੋਂ ਅਸੀਂ ਸਾਡਾ ਜਿਹੜਾ ਟੋਟਲ ਸਾਡੀ ਅਸੀਂ ਟੋਟਲ ਸੋਵਰਨਟੀ ਹੈ, ਉਹ ਪਰਮਾਤਮਾ ਦੀ ਸੋਵਰਨਟੀ ਮੰਨਦੇ ਹਾਂ, ਅਸੀਂ ਕਿਸੇ ਹੋਰ ਦੁਨਿਆਵੀ ਸੋਵਰਨਟੀ ਨੂੰ ਮੰਨਦੇ ਨਹੀਂ। ਇਹ ਜਿਹੜਾ ਇਸ ਕਿਸਮ ਦਾ ਸੋਵਰਨ ਤੇ ਸਰਵਉੱਚਤਾ ਦਾ ਕੰਸੈਪਟ ਗੁਰੂ ਸਾਹਿਬ ਨੇ ਦਿੱਤਾ, ਉਹੀ ਅਸੀਂ ਕੰਸੈਪਟ ਲੈਵਲ ਉੱਤੇ ਅੱਜ ਤੱਕ ਚੱਲ ਰਿਹਾ। ਪਰ ਸਵਾਲ ਇਹ ਹੋਇਆ ਵੀ ਵਿਚਕਾਰ ਦੇ ਦਰਮਿਆਨ ਦੇ ਸਮੇਂ ਦੇ ਵਿੱਚ ਕੋਈ ਸਾਡੇ ਕੋਲੇ ਰਿਕਾਰਡ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਨਹੀਂ ਆਉਂਦੀ, ਪਤਾ ਨਹੀਂ ਲੱਗਦਾ ਰਿਕਾਰਡ ਦੇ ਵਿੱਚ ਵੀ ਕਿਤੇ ਕੋਈ ਵਿਧੀਵਤ ਤਰੀਕੇ ਨਾਲ ਅਕਾਲ ਤਖਤ ਦੇ ਉੱਤੇ ਕੋਈ ਇਸ ਕਿਸਮ ਦਾ ਵੀ ਸਿਸਟਮ ਬਣਾਇਆ ਗਿਆ। ਇਹ ਜ਼ਰੂਰ ਹੈ ਵੀ ਅਠਾਰ੍ਹਵੀਂ ਸਦੀ ਦੇ ਵਿੱਚ ਅਕਾਲ ਤਖਤ 'ਤੇ ਲੋਕ ਜਦੋਂ ਵੀ ਅਹਿਮਦ ਸ਼ਾਹ ਅਬਦਾਲੀ ਨੇ ਰੋਕਿਆ ਜਾਂ ਹੋਰ ਹਮਲਾਵਰਾਂ ਨੇ ਰੋਕਿਆ ਜਾਂ ਮੁਗਲਾਂ ਨੇ ਰੋਕਿਆ ਜਾਂ ਉਸ ਟਾਈਮ ਦੇ ਰੂਲਰਾਂ ਨੇ ਰੋਕਿਆ, ਉਦੋਂ ਅਸੀਂ ਜ਼ਰੂਰ ਉੱਥੇ ਇਕੱਠੇ ਹੋਏ ਹਾਂ ਦੀਵਾਲੀ ਨੂੰ, ਵਿਸਾਖੀ ਨੂੰ, ਅਤੇ ਅਸੀਂ ਸਾਰੀਆਂ ਮੁਸ਼ਕਲਾਂ ਨੂੰ ਵੀ ਝੱਲਦੇ ਹੋਏ ਕੁਰਬਾਨੀਆਂ ਵੀ ਦਿੱਤੀਆਂ। ਸਾਰਾ ਇਹ ਸਾਰਾ ਅਠਾਰ੍ਹਵੀਂ ਸਦੀ 'ਚ ਆਉਂਦਾ ਹੈ। ਪਰ ਜਿੱਥੋਂ ਤੱਕ ਇਹ ਵੀ ਇਸ ਕਿਸਮ ਦਾ ਨਹੀਂ ਆਉਂਦਾ ਵੀ ਉਦੋਂ ਜਿਹੜੇ ਮਿਸਲਾਂ ਦੇ ਬੰਦੇ ਇਕੱਠੇ ਹੋ ਕੇ, ਮਿਸਲਾਂ ਦੇ ਜਿਹੜੇ ਚੀਫ ਸੀ ਉਹ ਇਕੱਠੇ ਹੋ ਕੇ ਆਪਣਾ ਫੈਸਲਾ ਖੁਦ ਕਰਦੇ ਸੀ ਜਾਂ ਅਕਾਲ ਤਖਤ ਦੇ ਰਾਹੀਂ ਹੁੰਦਾ ਸੀ, ਇਸ ਕਿਸਮ ਦੀ ਕੋਈ ਮੈਂ ਜੇ ਕੋਈ ਸੱਜਣ ਦੱਸੂਗਾ ਤਾਂ ਬਹੁਤ ਵਧੀਆ ਗੱਲ ਹੋਊ। ਉਸ ਕਿਸਮ ਦੀ ਵਿਧੀਵਤ ਤਰੀਕੇ ਨਾਲ ਕੋਈ ਗੱਲ ਨਹੀਂ ਆਉਂਦੀ। ਇੱਕ ਗੱਲ ਹੋਰ ਵੀ ਹੈ ਲਾਸਟ ਵਿੱਚ ਕਰ ਇਸ ਦੇ ਵਿੱਚ, ਬਾ ਅਕਾਲੀ ਫੂਲਾ ਸਿੰਘ ਦਾ ਸਾਡੇ 'ਚ ਨਾਂ ਬਹੁਤ ਵੱਡਾ ਹੈ ਵੀ ਅਕਾਲ ਤਖਤ, ਜਦੋਂ ਵੀ ਅਕਾਲ ਤਖਤ ਦੀ ਗੱਲ ਕਰੀਏ ਤਾਂ ਅਕਾਲੀ ਫੂਲਾ ਸਿੰਘ ਦੀ ਆਉਂਦੀ ਹੈ ਗੱਲ। ਅਕਾਲੀ ਫੂਲਾ ਸਿੰਘ ਆਪਣੀ ਮਿਸਲ ਦਾ ਮੁਖੀ ਸੀ, ਜਥੇਦਾਰ ਸੀ। ਉਹ ਅਕਾਲ ਤਖਤ 'ਤੇ ਕਿੱਥੇ ਕਿਸ ਪੋਜੀਸ਼ਨ ਸੀ, ਕਿਵੇਂ ਸੀ, ਇਸ ਗੱਲ 'ਤੇ ਕੁਛ ਵੀ ਨਹੀਂ ਆਉਂਦੀ। ਹੁਣ ਮਾਫ ਕਰਨਾ, ਵੈਸੇ ਅਸੀਂ ਕ੍ਰਿਟੀਸਿਜ਼ਮ ਨਹੀਂ ਕਰਨਾ ਚਾਹੁੰਦੇ। ਅਕਾਲੀ ਫੂਲਾ ਸਿੰਘ ਵੱਲੋਂ ਜੋ ਮਹਾਰਾਜਾ ਰਣਜੀਤ ਸਿੰਘ ਨੂੰ ਸਾਰਾ ਉਹਨੇ ਕੋੜੇ ਮਾਰੇ ਜਾਂ ਜੋ ਵੀ ਸਾਰਾ ਹਿਸਟਰੀ 'ਚ ਆਉਂਦਾ, ਉਦੋਂ ਪਿੱਛੋਂ ਉਹ ਜਿਹੜੇ ਵੀ ਕੰਮਾਂ ਲਈ ਕੋਰੜੇ ਮਾਰੇ ਉਹ ਕੰਮ ਸਾਰੇ ਬਰਾਬਰ ਹੀ ਰਹੇ, ਬਰਕਰਾਰ ਹੀ ਰਹੇ। ਅਤੇ ਉਸ ਤੋਂ ਬਾਅਦ ਮਤਲਬ ਕਿ ਇਹ ਨਹੀਂ ਹਿਸਟਰੀ 'ਚ ਆਉਂਦਾ ਵੀ ਉਸ ਤੋਂ ਬਾਅਦ ਇਹ ਗੱਲ ਨਹੀਂ ਹੋਈ ਜਿਹੜੇ ਕਰਕੇ ਹੋਇਆ ਸਾਰਾ ਕੁਛ, ਉਹ ਹਿਸਟਰੀ 'ਚ ਖੜ੍ਹਾ। ਇਹ ਵੀ ਸਾਡੀ ਕੰਟਰੋਵਰਸੀ ਦਾ ਮਸਲਾ, ਸਾਨੂੰ ਇਹ ਸੁਲਝਾਉਣਾ ਪਏਗਾ। ਅਸੀਂ ਐਂ ਨਹੀਂ ਵੀ ਇਹਦੇ ਨੈਗੇਟਿਵ ਹੀ ਗੱਲ ਕੱਢਣੀ ਹੈ ਅਤੇ ਇਹ ਇਹ ਅਸੀਂ ਨਾ ਅਸੀਂ ਅਕਾਲੀ ਫੂਲਾ ਸਿੰਘ ਹੋਰਾਂ ਦੀ ਕੋਈ ਉਸ ਟਾਵਰਿੰਗ ਪਰਸਨੈਲਿਟੀ ਦਾ ਕੋਈ ਕੋਈ ਉਹਨੂੰ ਨੀਵਾਂ ਦਿਖਾਉਣਾ ਚਾਹੁੰਦੇ ਹਾਂ, ਪਰ ਇਹ ਗੱਲਾਂ ਸੋਚਣ ਵਾਲੀਆਂ ਇਸ ਕਰਕੇ ਹੈ ਵੀ ਅੱਜ ਤੱਕ ਗੱਲ ਕਿਵੇਂ ਪਹੁੰਚੀ ਹੈ। ਉਸ ਤੋਂ ਬਾਅਦ ਜਿਹੜਾ ਸਾਨੂੰ ਸਭ ਤੋਂ ਜ਼ਿਆਦਾ ਉਸ ਤੋਂ ਬਾਅਦ ਅਸੀਂ ਜਿਹੜਾ ਕਨਸਟੀਟਿਊਸ਼ਨ ਦੀ ਗੱਲ ਆ ਗਈ, ਜਿੱਥੇ ਜਸਵਿੰਦਰ ਸਿੰਘ ਹੋਰਾਂ ਨੇ ਕਾਫੀ ਗੱਲ ਕੀਤੀ ਹੈ ਖੋਲ੍ਹ ਕੇ, ਉਹਦੇ ਵਿੱਚ ਜਿਹੜਾ ਜਦੋਂ ਕਨਸਟੀਟਿਊਸ਼ਨ ਆਉਂਦਾ, ਪਹਿਲੀ ਗੱਲ ਤਾਂ ਜਿਹੜਾ ਗੁਰਦੁਆਰਾ ਐਕਟ ਹੈ ਜਿਹਦੇ ਥੱਲੇ ਐਸ ਜੀ ਪੀ ਸੀ ਬਣੀ ਹੈ, ਉਹ ਇੱਕ ਪ੍ਰਬੰਧਕ ਬਾਡੀ ਬਣਾਈ ਹੈ। ਉਹਦੇ 'ਚ ਅਕਾਲ ਤਖਤ ਦੀ ਗੱਲ ਇਹਨਾਂ ਨੇ ਸਪਸ਼ਟ ਕਰਤਾ ਵੀ ਕੋਈ ਹੈ ਨਹੀਂ ਉਸ ਕਿਸਮ ਦੀ। ਅਕਾਲ ਤਖਤ ਨੂੰ ਪਾਸੇ ਰੱਖਿਆ ਗਿਆ, ਉਹ ਸੋਵਰਨ ਹੈ ਜਾਂ, ਪਰ ਇਹ ਜ਼ਰੂਰ ਆਉਂਦਾ ਵੀ ਅਕਾਲ ਤਖਤ ਦੇ ਜਥੇਦਾਰ ਬਾਬਾ ਵਿਸਾਖਾ ਸਿੰਘ ਅਤੇ ਅਛਰ ਸਿੰਘ ਵਰਗੇ, ਉਹ ਦੋ ਵਾਰ ਰਹੇ ਜਾਂ ਤਿੰਨ ਵਾਰ ਰਹੇ, ਤੁਸੀਂ ਦੱਸੋਗੇ, ਦੋ ਵਾਰ ਅਛਰ ਸਿੰਘ, ਇਹ ਵੀ ਰਿਹਾ ਵੀ ਉਹ ਬੰਦੇ ਬੇਦਾਗ ਸੀ। ਇਹ ਨਹੀਂ ਦੇਖਿਆ ਗਿਆ ਵੀ ਉਹ ਬੰਦੇ ਕੋਈ ਜ਼ਰੂਰੀ ਨਹੀਂ ਵੀ ਅਕਾਲੀ ਦਲ ਨਾਲ ਜੁੜੇ ਹੋਏ ਸੀ। ਬਾਬਾ ਵਿਸਾਖਾ ਸਿੰਘ ਵੀ ਅਕਾਲੀ ਦਲ ਨਾਲ ਨਹੀਂ ਸੀ ਜੁੜਿਆ ਹੋਇਆ, ਅਤੇ ਅਛਰ ਸਿੰਘ ਦੇ ਬਾਰੇ ਤਾਂ ਸੀ ਵੀ ਉਹ ਸੀ ਪੀ ਆਈ ਦੇ ਨਾਲ ਵੀ ਨੇੜਤਾ ਰੱਖਦਾ ਸੀ। ਇਹ ਗੱਲ ਕਲੀਅਰ ਨਹੀਂ ਵੀ ਉਹ ਕਾਰਡ ਹੋਲਡਰ ਸੀ ਕਿ ਨਹੀਂ ਅਜੇ ਤੱਕ, ਪਰ ਇਹ ਕਲੀਅਰ ਹੈ ਵੀ ਆਪਣੇ ਤੇਜਾ ਸਿੰਘ ਸੁਤੰਤਰ ਉਹਦੇ ਘਰੇ ਠਹਿਰਦਾ ਹੁੰਦਾ ਸੀ, ਤੇਜਾ ਸਿੰਘ ਸੁਤੰਤਰ ਲਾਲ ਪਾਰਟੀ ਵਾਲਾ ਲੀਡਰ। ਇਹ ਸਾਰਾ ਕੁਛ ਹੈ, ਉਹਦੀ ਨੇੜਤਾ ਦਾ ਪਤਾ ਹੈ ਸਾਰਾ ਸਾਨੂੰ। ਪਰ ਉਹ ਇਹ ਬੇਦਾਗ ਕਿਸਮ ਦੇ ਪਰਸਨੈਲਿਟੀਆਂ ਸੀ, ਕਿਸੇ ਦਬਾਅ ਥੱਲੇ ਨਹੀਂ ਸੀ ਆਉਂਦੀਆਂ, ਕਿਸੇ ਸਿਆਸੀ ਦਬਾਅ ਥੱਲੇ ਨਹੀਂ ਸੀ ਆਉਂਦੀਆਂ। ਇਸ ਕਰਕੇ ਉਹਨਾਂ ਦੀ ਉਹਨਾਂ ਉੱਤੇ ਕੋਈ ਕਿਸੇ ਕਿਸਮ ਦੀ ਕੋਈ ਕ੍ਰਿਟੀਸਿਜ਼ਮ ਨਹੀਂ ਆਉਂਦਾ। ਅੱਛਾ, ਹੁਣ ਜਦੋਂ ਅਸੀਂ ਇੱਥੋਂ ਤੱਕ ਪਹੁੰਚੇ ਹਾਂ, ਸਾਡੀ ਜਿਹੜੀ ਲੋੜ ਪਈ ਹੈ ਜਿਹੜੀ ਹੁਣ ਅੱਜ ਦੀ ਹਾਲਤ ਵਿੱਚ, ਉਹਦੇ ਵਿੱਚ ਸਭ ਤੋਂ ਵੱਡਾ ਪ੍ਰੋਬਲਮ ਤਾਂ ਇਹ ਆਉਂਦੀ ਹੈ ਵੀ ਅਸੀਂ ਇਹਦੀ ਸਰਵਉੱਚਤਾ ਨੂੰ ਕਿਵੇਂ ਕਾਇਮ ਰੱਖਿਆ ਜਾਵੇ। ਜਿਸ ਕਿਸਮ ਦਾ ਸਿਸਟਮ ਐਸ ਜੀ ਪੀ ਸੀ ਦੇ ਵਿੱਚ ਜਥੇਦਾਰ ਬਣਾ ਤੇ ਲਾਹ ਤੇ ਸਾਰਾ ਕੁਛ, ਜਾਂ ਇਹ ਸਿਸਟਮ ਜਿਹੜਾ ਅਪਣਾਇਆ ਗਿਆ ਅਪੁਆਇੰਟਮੈਂਟ ਦਾ, ਰਿਪੀਲ ਕਰਨ ਦਾ, ਇਹ ਸਾਰਾ ਕੁਛ, ਇੱਥੋਂ ਤੱਕ ਬੜੀ ਹੈਰਾਨੀ ਵਾਲੀ ਗੱਲ ਹੁੰਦੀ ਹੈ ਵੀ ਹੁਣ supreme court ਲਈ ਵੀ ਵੱਖਰਾ ਬਜਟ ਹੁੰਦਾ, ਇਹਨਾਂ ਲਈ ਕੋਈ ਬਜਟ ਨਹੀਂ ਹੈ ਹਜੇ ਵੱਖਰਾ। ਇੱਕ ਅਕਾਲ ਤਖਤ ਦਾ ਸੈਕਟਰੀਏਟ ਲਈ ਸਾਰਾ ਇੱਕ ਵੱਖਰਾ ਬਜਟ ਹੋਵੇ, ਉਹਨਾਂ ਲਈ ਇੱਕ ਅਕਾਲ ਤਖਤ, ਉਹਨਾਂ ਨੂੰ ਰਿਪੀਲ ਕਰਨਾ ਹੋਵੇ, ਲਾਹੁਣਾ ਹੋਵੇ ਤਾਂ ਜਨਰਲ ਹਾਊਸ ਤੱਕ ਨਹੀਂ ਸਾਡੇ ਬੰਦੇ ਗਏ, ਇੱਕ ਐਗਜ਼ੀਕਿਊਟਿਵ ਕਮੇਟੀ ਨੇ ਕਰਤੇ। ਇਹ ਨਹੀਂ ਹੋਣਾ ਚਾਹੀਦਾ। ਜਨਰਲ ਹਾਊਸ ਰਿਪੀਲ ਕਰ ਸਕਦੇ ਆ, ਪਾਰਲੀਮੈਂਟ 'ਚ ਰਿਪੀਲ ਹੁੰਦਾ supreme court ਦਾ। ਜਾਂ ਹੁਣ ਆਹ ਸਭ ਦੇ ਸਾਹਮਣੇ ਹੈ, ਅੱਜ ਹੀ ਉਹਨਾਂ ਨੇ ਕੱਲ੍ਹ ਇੱਕ ਜੱਜ ਦੇ ਕੋਲੋਂ ਫੜੇ ਗਏ ਹੈ ਕੁਛ ਨੋਟ ਵਗੈਰਾ ਕਈ ਦਿਨ ਪਹਿਲਾਂ, ਤਾਂ ਉਹਨਾਂ ਨੇ ਉਹਦੇ ਉੱਤੇ ਐਕਸ ਚੀਫ justice ਉਹਦੇ 'ਤੇ ਐਕਸ਼ਨ ਲੈ ਰਿਹਾ, ਦੂਜਾ ਬੰਦਾ ਨਹੀਂ ਲੈ ਰਿਹਾ, ਬਲਕਿ ਜੁਡੀਸ਼ਰੀ ਲੈਂਦੀ ਹੈ, ਉਹਦੇ ਪੋਜੀਸ਼ਨ ਫੇਰ ਵੀ ਰੱਖੀ ਹੋਈ ਹੈ। ਬਜਟ ਬੇਸ਼ੱਕ ਸਰਕਾਰ ਗੌਰਮੈਂਟ ਅਪੁਆਇੰਟਿੰਗ ਅਥਾਰਟੀ ਹੈ, ਪਰ ਫਿਰ ਵੀ ਉਹਨਾਂ ਦੀ ਆਪਣੀ ਇੱਕ ਹੈਸੀਅਤ ਹੈ ਵੀ ਉਹਨਾਂ ਨੂੰ ਇਸ ਤਰੀਕੇ ਨਾਲ ਇੰਡੀਪੈਂਡੈਂਸ ਹੈ। ਸਾਡੇ ਤਾਂ ਇਹ ਸਰਵਉੱਚਤਾ ਹੋਵੇ, ਪ੍ਰਭੂ ਸੱਤਾ ਦਾ ਸਿੰਬਲ ਹੋਵੇ, ਸੋਵਰਨਟੀ ਦਾ ਸਿੰਬਲ ਹੋਵੇ, ਉਸ ਨੂੰ ਤੁਸੀਂ ਇਸ ਤਰੀਕੇ ਨਾਲ ਮਿਸਹੈਂਡਲਿੰਗ ਕਰੋ ਤਾਂ ਇਹ ਆਪਣੇ ਆਪ ਵਿੱਚ ਬਹੁਤ ਹੀ ਗਲਤ ਗੱਲ ਹੈ। ਦੂਜੀ ਗੱਲ ਇਹ ਸਾਨੂੰ ਕਲੀਅਰ ਹੋਣਾ ਚਾਹੀਦਾ ਵੀ ਅਸੀਂ ਬਹੁਤ ਛੋਟੀ ਮਿਨੋਰਿਟੀ ਹਾਂ ਦੁਨੀਆ ਦੇ ਮੁਕਾਬਲੇ ਦੇ ਵਿੱਚ, ਸਾਰੀਆਂ 'ਚ, ਦੇਸ਼ ਦੇ ਵਿੱਚ ਵੀ, ਅਤੇ ਸਾਡੇ ਉੱਤੇ ਵਾਰ ਬੜੇ ਹੋ ਰਹੇ ਆ। ਅਸੀਂ ਅੰਡਰ ਅਟੈਕ ਬਹੁਤ ਹੈ ਬਹੁਤ ਥਾਵਾਂ ਤੋਂ। ਪਹਿਲੀ ਗੱਲ ਤਾਂ ਅਸੀਂ ਲਗਾਤਾਰ ਹੀ ਅੰਡਰ ਅਟੈਕ ਹੈ ਇੱਥੇ ਵੀ ਸਿੱਖਾਂ ਨੂੰ ਅਬਜ਼ਰਵ ਕਰਨ ਦੀ ਕੋਸ਼ਿਸ਼ ਹਮੇਸ਼ਾ ਹੀ ਰਹੀ ਹੈ, ਅੱਜ ਵੀ ਬਰਕਰਾਰ ਹੈ। ਇਸ ਦੇ ਨਾਲ ਨਾਲ ਇੱਕ ਹੋਰ ਵੀ ਸਭ ਤੋਂ ਮਾੜੀ ਗੱਲ ਹੈ ਜਿਹੜੀ ਸਾਡੇ ਸਾਨੂੰ ਵੀ ਅਸੀਂ ਸਾਡੀ ਕੋਈ ਸਿਸਟਮ ਨੂੰ ਤੁਸੀਂ ਵਿਧੀਵਤ ਤਰੀਕੇ ਨਾਲ ਹੋਣ ਹੀ ਨਹੀਂ ਦਿੱਤਾ ਜਾਂਦਾ। ਜਿਹੜਾ ਸਾਡਾ ਹਜੇ ਤੱਕ ਇਹ ਲੋੜ ਨਹੀਂ ਸੀ ਪਈ ਵੀ ਅਕਾਲ ਤਖਤ ਦਾ ਦਾਇਰਾ ਕੀ ਹੋਊਗਾ, ਉਹਦਾ ਉਹਦਾ ਅਧਿਕਾਰ ਖੇਤਰ ਕੀ ਹੈ, ਉਹਦੀ ਸੋਵਰਨਟੀ ਕਿਵੇਂ ਮੇਨਟੇਨ ਕੀਤੀ ਜਾਊ, ਇਸ ਉੱਤੇ ਕਿਸੇ ਕਿਸਮ ਦੀ ਕੋਈ ਬਹੁਤ ਹੀ ਵੱਡੀ ਕਦੇ ਵੀ ਡਿਬੇਟ ਨਹੀਂ ਹੋਈ। ਠੀਕ ਹੈ, ਜਿਹੜੇ ਇਹਨਾਂ ਨੇ ਰੈਜ਼ੋਲੂਸ਼ਨ ਪਵਾਏ ਹੈ ਜਾਂ ਹੁਕਮਨਾਮਾ ਹੈ, ਇਹ ਦੋ ਚੀਜ਼ਾਂ ਆਪਣੇ ਆਪ ਵਿੱਚ ਬੜੀਆਂ ਅਹਿਮ ਹੈ, ਜਿਹਦੇ ਉੱਤੇ ਅਸੀਂ ਸਾਰਾ ਡਿਸਕਸ ਵੀ ਕਰਾਂਗੇ, ਇਹਨੂੰ ਅੱਗੇ ਵੀ ਵਧਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਹਜੇ ਤੱਕ ਹੋਇਆ ਹੀ ਨਹੀਂ। ਇੱਕ ਗੱਲ ਜ਼ਰੂਰ ਹੈ ਵੀ ਜੇ ਅਕਾਲ ਤਖਤ ਸਾਡਾ ਇਸ ਕਿਸਮ ਦੀ ਸਰਵਉੱਚਤਾ ਨਹੀਂ ਰਹਿੰਦੀ ਤਾਂ ਇਹ ਦੇਖ ਲਓ, ਡੇਰੇਦਾਰੀਆਂ ਖੜ੍ਹੀਆਂ ਆਲੇ ਦੁਆਲੇ ਸਾਡੇ ਬਕਾਇਦਾ, ਹੋਰ ਸਾਰਾ ਖੜ੍ਹਾ, ਤੇ ਸਾਡਾ ਫਿਰ ਸਿੱਖਾਂ ਦਾ ਇੱਕ ਇੱਕ ਇਸ ਕਿਸਮ ਦਾ ਵਜੂਦ ਖੜ੍ਹਾ ਰਹਿਣਾ ਧਾਰਮਿਕ ਲੈਵਲ ਦਾ ਬੜਾ ਮੁਸ਼ਕਲ ਹੋ ਜਾਊਗਾ, ਕਿਉਂਕਿ ਡੇਰੇਦਾਰ ਤਾਂ ਕਿਸੇ ਮਰਜ਼ਾਦਾ ਨੂੰ ਨਹੀਂ ਮੰਨਦੇ। ਸਾ ਅਸੀਂ ਆ ਜਿਹੜੇ ਅਕਾਲ ਤਖਤ ਦੀ ਮਰਜ਼ਾਦਾ ਨੂੰ, ਜਿਹੜੀ ਬਾਰਾਂ ਤੇਰਾਂ ਸਾਲਾਂ 'ਚ ਤਿਆਰ ਹੋਈ ਹੈ, ਉਹਨੂੰ ਅਸੀਂ ਮੰਨਦੇ ਹਾਂ ਤੇ ਉਹਨੂੰ ਲਾਗੂ ਵੀ ਕਰਨਾ ਚਾਹੀਦਾ। ਇਸ ਕਰਕੇ ਅਕਾਲ ਤਖਤ ਪ੍ਰਭੂ ਸੱਤਾ ਦਾ ਕੇਂਦਰ ਦੇ ਨਾਲ ਨਾਲ ਸੈਂਟਰਲ ਪੁਆਇੰਟ ਵੀ ਤਿਆਰ ਹੋਣਾ, ਕੇਂਦਰ ਬਿੰਦੂ ਵੀ ਤਿਆਰ ਹੋਣਾ, ਜਿਹਦੇ ਆਲੇ ਦੁਆਲੇ ਜਿਹੜੀ ਸਾਡੀ ਸਿੱਖ ਕਮਿਊਨਿਟੀ ਹੈ, ਇੱਕ ਸੌ ਸੱਤ ਸੱਤਰ ਬਹੱਤਰ ਮੁਲਕਾਂ 'ਚੋਂ ਹੈ, ਉਹ ਇਹਦੇ ਆਲੇ ਦੁਆਲੇ ਇਹਦੇ ਨਾਲ ਜੁੜੀ ਰਹੇ, ਕੇਂਦਰ ਬਿੰਦੂ ਰਹੇ, ਕਿਉਂਕਿ ਡਿਵਰਸ਼ਨਾਂ ਬਹੁਤ ਆ ਰਹੀਆਂ ਇੱਥੇ, ਬੜੀਆਂ ਡਿਵਰਸ਼ਨ ਹੈ। ਜੇ ਤੁਸੀਂ ਮੈਨੇਜਮੈਂਟ ਤੱਕ ਜਾਓਗੇ, ਮੈਨੇਜਮੈਂਟ ਤਾਂ ਫਿਰ ਮੌਕੇ ਦੀ ਮੌਕੇ ਦੇ ਉਹਦੇ ਸਕੂਲ ਤੇ ਉਹਦੇ ਕੋਲ ਕਾਲਜ ਤੇ ਉਹਦੇ ਕੋਲ ਹੋਰ ਪੈਰਾਫਰਨੇਲੀਆ ਹੁੰਦਾ, ਉਹ ਪੋਲੀਟੀਕਲ ਬੰਦੇ ਉਹਨੂੰ ਵਰਤਦੇ ਆ। ਦਿੱਲੀ ਕਮੇਟੀ ਅੱਡ ਵਰਤੀ ਜਾ ਰਹੀ ਹੈ, ਹਰਿਆਣੇ ਦਾ ਅੱਡ ਹੈ, punjab punjab ਦਾ ਜਿਸ ਤਰੀਕੇ ਨਾਲ ਵਰਤਿਆ ਜਾਂ ਕੰਟਰੋਲ ਰਿਹਾ ਤੁਹਾਨੂੰ ਪਤਾ ਹੀ ਹੈ। ਇਸ ਕਰਕੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਪਹਿਲਾਂ ਸਾਨੂੰ discussion ਇੱਥੇ ਸਾਡੇ ਹੋਵੇ, ਅਧਿਕਾਰ ਖੇਤਰ ਕੀ ਹੈ ਤੇ ਕਿਵੇਂ ਰੱਖਿਆ ਜਾਏਗਾ ਉਹਦਾ, ਇਹਦੇ ਉੱਤੇ ਅਸੀਂ ਕਨਸੈਪਟ ਉੱਤੇ ਕਲੀਅਰ ਹੋ ਜਾਈਏ ਅਕਾਲ ਤਖਤ ਦੇ ਬਾਰੇ, ਫਿਰ ਉਦੋਂ ਅੱਧੇ ਅੱਗੇ ਵਿਧੀ ਵਿਧਾਨ ਕੀ ਹੋਵੇ ਤੇ ਉਹ ਉਹ ਜਿਹੜਾ ਕੋਈ ਤੌਰ ਤਰੀਕਾ ਬਣੇ ਅਕਾਲ ਤਖਤ ਦੇ ਜਥੇਦਾਰਾਂ ਨੂੰ ਚੁਣਨ ਦਾ, ਉਹ ਕਿਵੇਂ ਹੋਵੇ। ਇੱਕ ਨਾਲ ਇਹ ਹੈ ਵੀ ਜਥੇਦਾਰ ਇੱਕ ਜਥੇਦਾਰ ਹੋਵੇ ਜਾਂ ਪੰਜ ਹੋਵੇ ਜਾਂ ਪੰਜ ਪ੍ਰਧਾਨੀ ਸਿਸਟਮ ਹੋਵੇ, ਇਹ ਵੀ ਸਾਨੂੰ discussion ਦਾ ਮੁੱਦਾ ਹੈ ਸਾਡਾ। ਇਹਦੇ ਵਿੱਚ ਵੀ ਤੁਹਾਨੂੰ ਗੱਲਬਾਤ ਕਰਨ ਦੀ ਚਾਹੀਦੀ ਹੈ, ਇੱਥੇ ਨਾ ਕੋਈ ਨਾ ਕੋਈ ਵਿਚਾਰ ਆਉਣੇ ਚਾਹੀਦੇ ਆ।